जिला पठानकोट दे हलका पुआछ बड़ी घटना आई सामने एक गरीब परिवार व्यक्ति नो किसे चार वलो मार मार कीता गया अदमोया पीड़ित देव से परिवार ने लगाए सीआईए स्टाफ ते मेंबरन दे, दे आरोप राजमिस्त्री दा काम करता पीड़ित कुलदी आज बैठा रो रहा है व्हील चेयर ते परिवार ने मेडिकल करवा एसएसपी पठानकोट नु कीती शिकायत पुलिस अधिकारी बोले मामले दी तह तक जाची की जावेगी पड़ताल ਬਿੜਕ ਕੋਲਦੀਪ ਸਿੰਘ ਤੇ ਉਹਨਾਂ ਨਾਲ ਆਏ ਪ੍ਰਿੰਟ ਦੇ ਮੋਤਵਾਰਾ ਨੇ ਕੀਤੀ ਇਨਸਾਫ ਦੀ ਮੰਗ। ਮਿੰਦਰਜੀ ਜੰਗਲਾਂ ਜੀ ਮੈਂ ਡੀਡੇ ਸਾਸ਼ੇ ਲੱਗੇ ਰਹੇ ਜੀ। ਨਾਮ ਕੀ ਹੈ ਤੁਹਾਡਾ? ਮੇਰਾ ਨਾਮ ਸਾਬੂਆ ਜੀ। ਹਾਂ ਜੀ। ਕੁਲਦੀਪ ਸਿੰਘ ਜੀ। ਕੀ ਗੱਲ ਹੋ ਗਈ? ਮੈਂ ਡੀਡੇ ਲੱਗੇ ਰਹੇ ਸੀ ਪਹਿਲੇ ਦਿਨ ਗਿਆ ਮੈਂ ਡੀਪੀਸੀ ਪਾਇਗਰੇ ਨਿਮੇ ਘਰ ਜੀ 3:00 ਬਜ ਕੇ 10 ਮਿੰਟ ਦੀ ਗੱਲ ਹੈ। ਮੈਨੂੰ ਕੋਲਾ ਕਹਿੰਦਾ ਸਾਬੂ ਚਾਹ ਪੀਣੇ ਮੈਂ ਕਿਹਾ ਪੀਣੀ ਹੈ ਜੀ। ਉਹਦੇ ਬਾਅਦ ਜੀ ਇਹ ਚਾਰ ਬੰਦੇ ਆਏ ਆ ਤਿੰਨ ਸਰਦਾਰ ਇਹ ਤਿੰਨ ਮੌਣੇ ਤੇ ਇੱਕ ਸਰਦਾਰ ਜੀ ਇਹਨਾਂ ਨੇ ਮੈਨੂੰ ਪੁੱਛਿਆ ਵੀ ਸਾਬੂ ਮਿਸਤੀ ਕਿਹੜਾ ਜੀ ਮੈਂ ਕਿਹਾ ਮੈਂ ਆਂ ਜੀ ਮੇਰੇ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਮਿਲ ਕਹਿੰਦਾ ਫੋਟੋ ਖਿਜੀਏ ਮੈਂ ਕਿਹਾ ਇਹ ਮੇਰੀ ਹੈ ਜੀ ਬਾਅਦ ਚ ਮੈਨੂੰ ਇਹ ਲੈ ਗਿਆ ਫੜ ਕੇ ਨਾ ਜੀ ਮੈਨੂੰ ਕਹਿੰਦਾ ਵੀ ਬੋਲ ਬਿੱਲੂ ਫੀਮ ਵੇਚਦਾ ਇਹ ਕਾਫੀ ਫੀਮ ਵੇਚਦਾ ਸੋਬਗ ਨਫੀਮ ਵੇਚਦਾ ਸੋਟੂ ਫੀਮ ਵੇਚਦਾ ਹੈ ਪੀ ਫੀਮ ਵੇਚਦਾ ਕੰਨੂ ਫੀਮ ਵੇਚਦਾ ਇਹ ਤੇ ਛੱਡੇ ਪਾੜਦੇ ਆ ਜੀ ਸਾਰਿਆਂ ਦੇ ਜੀ ਮੈਂ ਹਾਂ ਜੀ ਮੈਨੂੰ ਨਹੀਂ ਪਤਾ ਜੇ ਮੇਰਾ ਕੀ ਕਸੂਰ ਹੈ ਜੀ ਬਾਜੋ ਮੇਰੀ ਇਹਨਾਂ ਨੇ ਹੰਨੀ ਸੁਣੀ ਮੈਨੂੰ ਮਾਂ ਪੈਂਦੇ ਗਾਣਾ ਗੱਡਣ ਲੱਗੇ ਸਾਰੇ ਜਾਨੇ ਜੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬਾਜੋ ਕੇ ਜਾ ਕੇ ਮੈਨੂੰ ਕਹਿੰਦੇ ਮਨ ਜਾ ਪੈਂਦੇ ਯਾਰ ਮੈਂ ਮੈਂ ਨਹੀਂ ਮੰਨਣਾ ਸਰਦਾਰ ਘਰੀ ਪੁੱਛੇ ਮੈਨੂੰ ਪਟਾਂਗਾ ਫੇਰੀ ਜਾਏ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਅੰਦਰ ਜਾ ਕੇ ਮੈਨੂੰ ਜਿੱਥੇ ਕੈਮਰਾ ਆਂਦਾ ਸੀ ਉੱਥੇ ਕਹਿੰਦੇ ਲੰਮੇ ਪਿਆ ਜਾ ਅੱਗੇ ਹੋਰ ਜਗ੍ਹਾ ਆਇਆ ਕੈਮਰਾ ਉਹ ਪਤਾ ਨਹੀਂ ਕਿੱਥੇ ਕੰਥੇ ਵੀ ਕਹਿੰਦੇ ਲੰਮੇ ਪਿਆ ਜਾ ਜਿੱਥੇ ਮੇਨੂੰ ਤੀਜੀ ਜਗ੍ਹਾ ਵੀ ਬਾਰੇ ਉੱਥੇ ਵੀ ਉਹ ਲੰਮੇ ਪੈਰਾ ਜੀ ਪੈ ਗਿਆ ਜੀ ਅੰਦਰ ਜਾ ਕੇ ਮੈਨੂੰ ਜੀ ਨਿੱਕੇ ਜੇ ਕਮਰੇ ਚ ਬਾਰ ਕੇ ਮੈਨੂੰ ਉਹ ਡਾਂਗ ਫੇਰੀ ਜਿਹੜੀ ਫੇਰੀ ਹੱਕ ਨਹੀਂ ਹੁੰਦੀ ਮੈਨੂੰ ਮਾਂ ਪਿਆ ਨੂੰ ਮਰੀ ਨੂੰ ਰੋਲਿਆ ਉਹਨਾਂ ਨੇ ਮੈਨੂੰ ਹੱਥ ਪਿਆ ਦੇਖੋ ਜੀ ਮੇਰੇ ਇੱਥੇ ਡਾਂਗਾ ਮਾਰੀਆਂ ਸਰਦਾਰ ਨੇ ਤਿੰਨ ਮੋਨੇ ਹੀ ਇੱਕ ਸਰਦਾਰ ਸਰਦਾਰ ਮੈਨੂੰ ਬੜੀਆਂ ਗੰਦੀਆਂ ਗਾਲਾਂ ਕਰਦਾ ਸੀ ਇਹ ਦੇਖ ਲਓ ਜੀ ਮੇਰੇ ਪੈਰ ਬਾਅਦ ਚ ਮੈਨੂੰ ਕਹਿੰਦੇ ਵੀ ਐ ਚੱਲ ਜਾ ਘਰ ਨੂੰ ਮੈਂ ਕਿਹਾ ਵੀ ਮੈਂ ਕਿੱਥੇ ਜਾਵਾਂ ਮੈਂ ਤੇ ਜ਼ਿੰਦਗੀ ਚ ਪਹਿਲੀ ਵਾਰੀ ਆਇਆ ਇੱਥੇ ਐ ਤੇਰਾ ਪਿੰਡ ਕਹੇਰਾ ਮੈਂ ਮੇਰਾ ਪਿੰਡ ਜੰ ਬਾਜਾ ਮੈਨੂੰ ਕਹਿੰਦਾ ਹੈ ਚਲ ਕਰਨੇ ਤੇ ਰਹਾ ਲ ਮੈਂ ਕਿਹਾ ਮੈਨੂੰ ਉੱਥੇ ਸਾਡੇ ਜਿੱਥੇ ਮੈਂ ਲੱਗੇਦਾ ਸੀ ਪਰ ਉਹਨੇ ਮੇਰੀ ਹੰਨੀ ਸੁਣੀ ਇੱਕ ਵੀ ਜੀ ਮੈਨੂੰ ਬੜਾ ਦਲਿਆ ਉਹਨਾਂ ਨੇ ਜੀ ਉਹਨਾਂ ਦੱਸਿਆ ਨਹੀਂ ਕਿਉਂ ਤੁਹਾਡੇ ਕੋਈ ਪੁਛ ਕੁੱਛ ਨਹੀਂ ਨਹੀਂ ਮੈਨੂੰ ਹਣੀ ਉਹਨੂੰ ਫੋਨ ਆਂਦਾ ਸੀ ਸਰਦਾਰ ਨੂੰ ਇੱਕ ਜੀ ਇੱਕ ਸਰਦਾਰ ਨੂੰ ਫੋਨ ਆਂਦਾ ਸੀ ਬਸ ਉਹ ਹੀ ਮੈਨੂੰ ਮਰਵਾਉਂਦਾ ਸੀ ਮੈਂ ਇਹ ਗੱਲ ਵੀ ਇਹਨੂੰ ਕਹੀ ਮੈਂ ਕਿ ਮੇਰੇ ਹੱਥ ਪੈਰ ਨਾ ਤੋੜੋ ਕਹਿੰਦੇ ਹੱਥ ਪੈਰ ਤੋੜ ਦੇ ਉਹਨੂੰ ਨਿਹਰੇ ਸੁੱਟ ਦਿਓ ਮੈਂ ਕਿਹਾ ਮੈਨੂੰ ਨਿਹਰੇ ਮਾਰ ਦਿਓ ਪਰ ਉਹਨੇ ਮੇਰੀ ਹੰਨੀ ਸੁਣੀ ਜੀ ਕੋਈ ਗੱਲ ਕਿੱਥੇ ਆਇਆ ਜੀ ਅਹੀਂ ਪਤਾ ਨਹੀਂ ਐਸਐਸਪੀ ਐਸਐਸਪੀ ਦਫਤਰ ਪਠਾਨਕੋਟ ਜੀ ਮੈਨੂੰ ਕਿਸੇ ਨਾਲ ਹੋਣੀ ਐਸਪੀ ਨਾ ਮਿਲੇ ਜੀ ਕੀ ਗੱਲਵਾਦ ਹੋਈ ਹੈ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਟੈਨਸ਼ਨ ਨਾ ਲੋ ਜੀ ਹੋ ਜਾਏਗਾ ਤੁਹਾਡਾ ਹੱਲ ਜੀ ਕੰਮ ਕੀ ਕਰਦੇ ਤੁਸੀਂ ਕੰਮ ਲੇਬਰ ਤੇ ਮਿਸਤਰੀਆਂ ਦਾ ਕੰਮ ਕਰਦਾ ਜੀ ਮੇਰੇ ਤੇ ਲਾਕਤਵਾਜੀ ਵੀ ਨਹੀਂ ਕਿਸੇ ਨਾਲ ਕੋਈ ਦੁਸ਼ਮਣੀ ਹੈ ਕੋਈ ਤੁਹਾਡੇ ਤੇ ਕੋਈ ਪਰਚਾ ਜਿਹਾ ਨਾ ਨਾ ਇੱਕ ਮਰ ਤੇ ਪਰਚਾ ਨਹੀਂ ਜੀ ਮੈਂ ਉਹਨੂੰ ਸਰਦਾਰ ਨੂੰ ਕਿਹਾ ਮੇਰਾ ਮੈਡੀ ਗੱਲ ਵੀ ਕਰ ਲੈ ਜੀ ਪਰ ਉਹ ਕਹਿੰਦਾ ਵੀ ਨਹੀਂ ਇਹਨੂੰ ਨਹੀਂ ਛੱਡਣਾ ਪੈਸਾ ਫੋਨ ਨਹੀਂ ਮੈਨੂੰ ਛੱਡਾਂਦਾ ਵੇਲ ਕੰਨਾਂ ਦੀ ਦੁਕਾਨ ਦੀ ਵੀ ਇੱਕ ਕੱਡੀ ਮੈਂ ਕੱਡੀ ਜੀ ਕੋਈ ਨਾਮ ਨੂੰ ਪਤਾ ਉਹ ਨਾ ਨਹੀਂ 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 ਮੇਰੇ ਬੱਸ ਉਹ ਸਰਦਾਰ ਨੇ ਮੈਨੂੰ ਮਾ ਪੈਂਦੇ ਗਾਣਾ ਕਰੇ ਤਿੰਨ ਬੰਦੇ ਸੀ ਜੀ ਮੇਰਾ ਨਾਮ ਸविता ਜੇੜੀ ਆ ਮੈਂ ਇਹਦੀ ਵਾਈਫ ਆ ਕੁਲਦੀਪ ਸਿੰਘ ਦੀ ਐਸਐਸਪੀ ਦਫਤਰ ਆਏ ਹੋਏ ਆਪਾਂ ਨਹੀਂ ਕਹਿੰਦੇ ਮੈਨੂੰ ਕੁੱਟਿਆ ਵੜਾ ਇਹ ਆਪਾਂ ਨਹੀਂ ਕਰਾ ਇੰਕੇ ਇਹ ਹੀ ਕਿਤੇ ਠੀਕ ਆ ਆਪਾਂ ਦਰਾਣੀ ਚਠਾਣੀ ਕਿਤੇ ਗਈਆਂ ਸੀ ਘਰ ਕੋਈ ਵੀ ਨਹੀਂ ਤੇ ਇਹਨਾਂ ਨੂੰ ਪਹਿਲੇ ਦਿਨ ਡੀਡੇ ਕੰਮ ਤੇ ਗਏ ਆ ਤੇ ਉੱਥੇ ਕਹਿੰਦੇ 3:00 ਹੋਵੇ ਜੀ ਤੇ 3:00 ਵਜ ਕੇ 10 ਮਿੰਟ ਤੇ ਕੋਈ ਬੰਦੇ ਆਇਆ ਹੈ ਨਾ ਗੱਡੀ ਤੇ ਤੇ ਕੈਮਰੇ ਤੋਂ ਪਿੱਛੇ ਗੱਡੀ ਘਲਾਰੀ ਉਹਨਾਂ ਨੇ ਠੀਕ ਹੈ ਕੈਮਰੇ ਦੇ ਸਾਹਮਣੇ ਨਹੀਂ ਉਹ ਆਏ ਇਹਨਾਂ ਨੂੰ ਕਹਿੰਦੇ ਕਿ ਤੁਸੀਂ ਇੱਧਰ ਆਓ ਆਪਾਂ ਪ੍ਰਾਈਵੇਟ ਗੱਲ ਕਰਨੀ ਤੁਹਾਡੇ ਨਾਲ ਤੇ ਇਹ ਚੱਲ ਗਏ ਇਹੋ ਜਿਹੀ ਕੋਈ ਗੱਲ ਉਹ ਸਾਡੇ ਤੇ ਹੋਈ ਨਹੀਂ ਕਦੀ ਨਾ ਇਹੋ ਜਿਹੀ ਕੋਈ ਗੱਲ ਬਲਕਿ ਆਪਾਂ ਸੋਚੀ ਵੀ ਹੋਏਗੀ ਸਾਡੇ ਨਾਲ ਹਨ ਤੇ ਬਾਅਦ ਇਹ ਨਾਲ ਉੱਥੇ ਚੱਲ ਗਏ ਤੇ ਉਹਨਾਂ ਨੇ ਹੱਥੋਂ ਭਾਈ ਕੀਤੀ ਗੱਡੀ 'ਚ ਪਾ ਲੈ ਥੱਕੇ ਨਾਲ ਮੂੰਹ 'ਚ ਖੂਨ ਵੀ ਕੱਢਿਆ ਹਨ ਨੂੰ ਇਨਸਾਫ ਚਾਹੀਦਾ ਔਰ ਕੁਛ ਨਹੀਂ ਹਾਂ ਜੀ ਮਿਲੇ ਤੁਸੀਂ ਹਾਂ ਜੀ ਮਿਲੇ ਆ ਕਹਿੰਦੇ ਕੋਈ ਨਹੀਂ ਆਪਾਂ ਦੇਖ ਪੜਤਾਲ ਕਰਦੇ ਹਾਂ ਹੁਣ ਕੀ ਮੰਗ ਕਰਦੇ ਹਾਂ ਹਾਨੂੰ ਹਿਸਾਬ ਚਾਹੀਦਾ ਹੁਣ ਬਸ ਹਾਂ ਜੀ ਅੱਜ ਅਸੀਂ ਐਸਐਸਪੀ ਦਫਤਰ ਆਇਆ ਪੂਰੀ ਸੈਡ ਕੁਆਟਰ ਔਰ ਇਹ ਮਾਮਲਾ ਜਿਹੜਾ ਪਰਸੋਂ ਮੇਰੇ ਧਿਆਨ ਚ ਆਇਆ ਸੀ ਜੰਗਲਾ ਪਿੰਡ ਦਾ ਕਿ ਉੱਥੇ ਇੱਕ ਮੁੰਡਾ ਆ ਰਾਜ ਮਿਸਤਰੀ ਸਾਬੂ ਉਹਨੂੰ ਨਜਾਇਜ਼ ਚੁੱਕਿਆ ਸੀ ਸਟਾਫ ਨੇ ਔਰ ਉਹਨੂੰ ਬਹੁਤ ਕੁੱਟਿਆ ਪੂਰਾ ਨਾਮ ਦੋ ਲੋ ਔਰ ਮੈਨੂੰ ਵੀ ਨਾ ਪੂਰਾ ਨਾਮ ਨਹੀਂ ਸੀ ਪਤਾ ਮੈਂ ਸਾਬੂ ਸਾਬੂ ਸੁਣਿਆ ਤੇ ਫਿਰ ਜਦੋਂ ਭਰਾ ਨੂੰ ਮਿਲਿਆ ਤੇ ਫਿਰ ਇਹਦਾ ਨਾਮ ਪਤ ਲੱਗਿਆ ਕਿ ਇਹਦਾ ਨਾਮ ਕੁਲਦੀਪ ਸਿੰਘ ਹੈ ਔਰ ਅੱਜ ਜਿਸੀ ਆਪਣੇ ਪ੍ਰਧਾਨ ਜੀ ਨੂੰ ਸ਼੍ਰੀ ਅਸ਼ਨੀ ਸ਼ਰਮਾ ਜੀ ਨੂੰ ਸਵੇਰੇ ਮਿਲੇ ਸੀ ਸਾਰੇ ਪਿੰਡ ਦੇ ਲੋਕ ਜਿਹੜੇ ਆ ਸਾਡੇ ਆ ਭੈਣਾ ਵੀ ਜਿਹੜੀ ਉਹਨਾਂ ਦੇ ਪਰਿਵਾਰ ਦੇ ਔਰ ਪਿੰਡ ਦੇ ਬਹੁਤ ਸਾਰੇ ਮੋਤਵਾਰ ਬੰਦੇ ਜਿਹੜੇ ਆਏ ਨਾ ਅਸੀਂ ਸਾਰੇ ਆਪਣੇ ਪ੍ਰਧਾਨ ਜੀ ਨਾਲ ਸ਼੍ਰੀ ਸ਼ਰਮਾ ਜੀ ਨੂੰ ਮਿਲੇ ਸੀ ਔਰ ਫਿਰ ਸਾਹਮਣੇ ਗੱਲ ਹੋਈ ਉੱਥੇ ਸਾਰੀ ਗੱਲਬਾਤ ਦਸੀ ਐਸਐਸਪੀ ਸਾਹਮਣੇ ਗੱਲ ਹੋਈ ਉਹਨਾਂ ਨੇ 4 ਵਜੇ ਸਾਨੂੰ ਟਾਈਮ ਦਿੱਤਾ ਸੀ ਔਰ 4 ਵਜੇ ਫਿਰ ਉਹ ਸ਼ਾਇਦ ਨਗਰ ਕੀਰਤਨ ਵਿੱਚ ਵਿਅਸਤ ਸੀ ਪਰ ਉਹਨਾਂ ਨੇ ਆਪਣੀ ਡਿਊਟੀ ਨਿਭਾਉਂਦੇ ਹੋਇਆ ਐਸਪੀ ਸਾਹਿਬ ਨੂੰ ਐਸਪੀ ਹੈੱਡਕੁਆਟਰ ਨੂੰ ਭੇਜਿਆ ਔਰ ਉਹਨਾਂ ਨੇ ਸਾਡੀ ਜਿਹੜੀ ਸਾਡੀ ਸਾਰੀ ਗੰਦੀ ਗੱਲਬਾਤ ਜਿਹੜੀ ਆ ਸੁਣੀ ਹੈ ਅਸੀਂ ਇਹੀ ਕਮੰਡ ਕੀਤੀ ਹੈ ਕਿ ਇਹ ਭਰਾਵਾਂ ਨਾਲ ਨਜ਼ਾਇਜ਼ ਹੋਈ ਹੈ ਉਹ ਜਿਹੜਾ ਰਾਜਮਿਸਤਰੀ ਆ ਆਪਣਾ ਮਜ਼ਦੂਰੀ ਕਰ ਰਿਹਾ ਆਪਣੇ ਬੱਚੇ ਪਾਲ ਰਿਹਾ ਔਰ ਕਿਸੇ ਨੇ ਇਹਦੇ ਪਿੰਡ ਚੋਂ ਸ਼ਰਾਰਤ ਬਾਜੀ ਕਰਕੇ ਇਹਦੇ ਨਾਲ ਜੋ ਜਾਤੀ ਕਰਵਾਈ ਹੈ ਕੀਤੀ ਹੈ ਜਦਕਿ ਪੁਲਿਸ ਦੇ ਜਿਹੜਾ ਹੈੱਡਕੁਆਰਟਰ ਦਾ ਜਿਹੜਾ ਉਹ ਜਿਹੜਾ ਸੀਐਸਟਾਫ ਦਾ ਜਿਹੜਾ ਐਸਐਚਓ ਸੀ ਮਾਨ ਸਾਹਿਬ ਉਹਨਾਂ ਨੂੰ ਵੀ ਇਹਦਾ ਪੂਰਾ ਨਾਮ ਨਹੀਂ ਪਤਾ ਜਿਸ ਲਈ ਅਸੀਂ ਅੱਜ ਸਵੇਰੇ ਸਾਡੀ ਗੱਲਬਾਤ ਉਹਦੇ ਨਾਲ ਹੋਈ ਹੈ ਸਾਡੇ ਪ੍ਰਧਾਨ ਜੀ ਦੀ ਹੈ ਸੁਨੀ ਸ਼ਰਮਾ ਜੀ ਦੀ ਉਸ ਨੂੰ ਉਹਨਾਂ ਨੂੰ ਪੂਰਾ ਨਾਮ ਇਸ ਭਰਾ ਦਾ ਨਹੀਂ ਪਤਾ ਸੀ ਕਿ ਇਹਦਾ ਨਾਮ ਜਿਹੜਾ ਹੈ ਕੁਲਦੀਪ ਸਿੰਘ ਹੈ ਉਹ ਇਹਨਾਂ ਦਾ ਨਾਂ ਕੁਝ ਹੋਰ ਹੀ ਲਈ ਜਾ ਰਹੇ ਨੇ ਤੁਸੀਂ ਦੱਸੋ ਵੀ ਇਹ ਤਾਂ ਹੋ ਗਈ ਗੱਲ ਦੀ ਹੈ ਥਲੇ ਹਨੇਰਾ ਜਿਹੜੇ ਲੋਕ ਨਸ਼ਾ ਕੰਮ ਕਰ ਰਹੇ ਨੇ ਜਿਹੜੇ ਲੋਕ ਸ਼ਹਿਰਾਂ ਵਿੱਚ ਚਿੱਟਾ ਵੇਚ ਰਹੇ ਨੇ ਉਹਨਾਂ ਨੂੰ ਤੇ ਫੜ ਨਹੀਂ ਰਹੇ ਨੇ ਔਰ ਜਿਹੜੇ ਲੋਕ ਵਿਚਾਰੇ ਮਜ਼ਦੂਰੀ ਕਰਕੇ ਆਪਣੇ ਪਰਿਵਾਰਾਂ ਦਾ ਆਪਣੇ ਪਰਿਵਾਰ ਪਾਲ ਰਹੇ ਨੇ ਉਹਨਾਂ ਦੀ ਪਾਲਣ ਪੋਸ਼ਣ ਕਰ ਰਹੇ ਨੇ ਉਹਨਾਂ ਨੂੰ ਇਹ ਫੜੀ ਜਾਂਦੇ ਨੇ ਔਰ ਫਿਰ ਇਹਨੂੰ ਕਹਿ ਰਹੇ ਨੇ ਕਿ ਤੂੰ ਜਿਹੜੇ ਜੰਗ ਬੁਲੱਡ ਮੂੜੇ ਨੇ ਪਿੰਡ ਦੇ ਉਹਨਾਂ ਦੇ ਝੂਠੇ ਨਾਂ ਲੈ ਕਿ ਉਹ ਇਹ ਕੰਮ ਕਰਦੇ ਨੇ ਤੁਸੀਂ ਦੱਸੋ ਵੀ ਇਹ ਗੱਲਾਂ ਠੀਕ ਹੈ ਕਿ ਨਹੀਂ ਔਰ ਅਸੀਂ ਪ੍ਰਸ਼ਾਸਨ ਅਗੇ ਮੰਗ ਕੀਤੀ ਹੈ ਹੁਣ ਤੁਸੀਂ ਦੇਖੋ ਮੇਰੇ ਪ੍ਰੈਸ ਦੇ ਭਰਾਓ ਕਿ ਇਹ ਸਾਰੀਆਂ ਮਾ ਮਾਤਾ ਪੈਣਾ ਇਹ ਭਰਾ ਸਾਰੇ ਬਜ਼ੁਰਗ ਸਾਡੇ ਇਸ ਬੰਦੇ ਮਗਰ ਆਦੇ ਨੇ ਅਗਰ ਜੇ ਇਹ ਗਲਤ ਹੋਏ ਤੇ ਇਹਦੇ ਮਗਰ ਜਿਹੜਾ ਇਹ ਇਨੇ ਲੋਗ ਆਂਦੇ ਨਾ ਔਰ ਇਹਨੂੰ ਇੰਨਾ ਕੀ ਮਾਰਿਆ ਇੰਨਾ ਕੀ ਜਲੀਲ ਕੀਤਾ ਇਹਦੇ ਹੱਥ ਪੈਰ ਤੋੜਦੇ ਨੇ ਦੱਸੋ ਕੌਣ ਕਸੂਰਵਾਰ ਹੈ ਕੌਣ ਜ਼ਿੰਮੇਵਾਰੀ ਲਏਗਾ ਔਰ ਇਹਨੂੰ ਮਾਰ ਕੁੱਟ ਕੇ ਕਹਿੰਦੇ ਕਿ ਆਪਣੇ ਘਰ ਨਾਲ ਗੱਲ ਕਰੀ ਤੁਸੀਂ ਦੱਸੋ ਔਰ ਮਾਰ ਕੇ ਇਹਨੂੰ ਕਹਿੰਦੇ ਕਿ ਜਾ ਹੁਣ ਤੁਸੀਂ ਦੱਸੋ ਜਿਹੜਾ ਕੋਈ ਬੰਦਾ ਫੜਿਆ ਹੋਏ ਉਹਨੂੰ ਇਦਾਂ ਕਿਦਾਂ ਪੁਲਿਸ ਛੱਡ ਦੇ ਇਦਾਂ ਕਿਦਾਂ ਉਹਨੂੰ ਪ੍ਰਸ਼ਾਸਨ ਛੱਡ ਦਿੰਦਾ ਅਗਰ ਉਸ ਬੰਦੇ ਨੂੰ ਕੋਈ ਮੋਤ ਪਰ ਬੰਦਾ ਲਿਆਣ ਆਂਦਾ ਹੀ ਹੈ ਇਹ ਤਾਂ ਕੋਈ ਸ਼ੱਕ ਹੈਗਾ ਜੀ ਕਿ ਦੇਖੋ ਮੈਨੂੰ ਲੱਗਦਾ ਕਿ ਇਹਦੇ ਪਿੰਡ ਦੇ ਪਿੰਡ ਚ ਕਿਸੇ ਨੇ ਸ਼ਰਾਰਤ ਬਾਜੀ ਕੀਤੀ ਹੈਗੀ ਹੈ ਇਹ ਤਾਂ ਪਿੰਡ ਵਾਲੇ ਦੱਸਣਗੇ ਭਰਾ ਦੱਸੇਗਾ ਕਿ ਇਹ ਤਾਂ ਕਿਸੇ ਨੇ ਪਿੰਡ ਦੇ ਵਿੱਚ ਕਿਸੇ ਨੇ ਸ਼ਰਾਰਤ ਬਾਜੀ ਕੀਤੀ ਹੈਗੀ ਹੈ ਤੇ ਇਸ ਕਰਕੇ ਜਾ ਕੇ ਇਹ ਇਹਨੂੰ ਫਸਾਇਆ ਗਿਆ ਔਰ ਇਹਦੇ ਥਰੂ ਜਿਹੜਾ ਹੈ ਕਿਸੇ ਹੋਰ ਨਾਲ ਲਗਤ ਬਾਜੀ ਕਰਦੇ ਹੋਇਆ ਔਰ ਉਹ ਕਹਿ ਰਿਹਾ ਕਿ ਪਿੰਡ ਦੇ ਹੋਰ ਬੰਦੇ ਬੱਚਿਆਂ ਦਾ ਨਾਮ ਲਾਓ ਤੁਸੀਂ ਮੁੰਡਿਆਂ ਦਾ ਨਾਮ ਤੁਸੀਂ ਲਓ ਜਦ ਕਿ ਉਹ ਮੁੰਡੇ ਜਿਹੜਾ ਕੰਮ ਕਰਦਾ ਹੀ ਨਹੀਂ ਹੈ ਸਪੀ ਸਾਹਿਬ ਨਾਲ ਮੇਰੇ ਕੀ ਗੱਲ ਹੋਇਆ ਸਪੀ ਸਾਹਿਬ ਨੂੰ ਮਿਲਿਆ ਸੀ ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਸਾਡੀ ਗੱਲਬਾਤ ਸੁਣੀ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਉਹਨਾਂ ਨੇ ਸਾਨੂੰ ਵਿਸ਼ਵਾਸ ਦਰਾਇਆ ਕਿ ਇਸ ਗੱਲ ਦੀ ਪੂਰੀ ਜਾਂਚ ਪੜਤਾਲ ਕੀਤੀ ਜਾਏਗੀ ਔਰ ਅਸੀਂ ਇਹੀ ਮੰਗ ਕੀਤੀ ਹੈ ਕਿ ਇਸ ਭਰਾ ਨੂੰ ਇਨਸਾਫ ਮਿਲੇ ਔਰ ਜਿਨ੍ਹਾਂ ਨੇ ਇਹਦੇ ਨਾਲ ਇਹ ਘਟਨਾ ਕਰਵਾਈ ਹੈ ਉਹ ਦੋਸ਼ੀ ਫੜੇ ਜਾਣ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਏ ਕਿਸੇ ਹੋਰ ਨਾਲ ਇਹ ਗੱਲਬਾਤ ਕਰਾਂਗੇ ਇਹਦਾ ਮਤਲਬ ਹੈ ਕਿ ਨਜਾਇਜ਼ ਲੋਕ ਹੀ ਫੜੇ ਜਾਣਗੇ ਜਿਹੜੇ ਜਾਜਨ ਉਹ ਤਾਂ ਖੁੱਲੇ ਅਮਕੋ ਬਣ ਗਏ ਤੋਂ ਅਸੀਂ ਇਹੀ ਮੰਗ ਕੀਤੀ ਹੈ ਤੇ ਉਹਨਾਂ ਨੂੰ ਸਾਨੂੰ ਪੂਰਾ ਵਿਸ਼ਵਾਸ ਦਿਲਾਇਆ ਐ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਐ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਗੱਲਬਾਤ ਰੱਖੋ ਬਾਕੀ ਜਿਹੜਾ ਸਾਰਾ ਮੈਂ ਦੇਖ ਲੈਣਾ ਆਈ ਪ੍ਰਸ਼ਾਸਨ ਦੇ ਅਗੇ ਧਿਆਨ ਚ ਗੱਲ ਸਾਰੀ ਲਿਆਂਦੀ ਜੀ ਧੰਨਵਾਦ ਮੇਰਾ ਨਾਮ ਮੇਰਾ ਦੇਸਰਾਏ ਨਾਇਆ ਪਿੰਡ ਜੰਗਲ ਐਸਐਸਪੀ ਦਫਤਰ ਪਟਾਣਕੋਟ ਆਏ ਆ ਕੀ ਗੱਲਬਾਤ ਹੋਈ ਗੱਲਬਾਤ ਇਹ ਮੇਰੇ ਸ਼ਰੀਕੇ ਦਾ ਛੋਟਾ ਭਰਾ ਐ ਇਹ ਇੱਕ ਮਿਸਤਰੀ ਰਾਜ ਮਿਸਤਰੀ ਕੰਮ ਕਰਦਾ ਐ ਡੀਡੇ ਨਿੰਮਾ ਇੱਕ ਪੁਲਿਸ ਰਟਾਇਰ ਜਿਹੜਾ ਉਹਨਾਂ ਦੇ ਘਰ ਕੰਮ ਕਰ ਰਿਹਾ ਸੀ ਬਾਬਾ ਬਾਬਾ ਉੱਥੋਂ ਸ਼ਾਮਾਂ ਦਾ ਟਾਈਮ ਹੈ ਇਹਨੇ ਮੈਨੂੰ ਬਾਅਦ ਚ ਫੋਨ ਕੀਤਾ ਵੀ ਇਸ ਤਰ੍ਹਾਂ ਗੱਲ ਹੋਈ ਆ ਇਹਨੂੰ 3 ਵਜੇ ਨਾਲ ਉਹ ਸਿਵਲ ਚ ਚਾਰ ਬੰਦੇ ਆਏ ਨਾ ਕਹਿੰਦੇ ਸੀਐਸਟਾਪ ਚ ਆਏ ਆ ਤੇ ਇਹਦਾ ਨਾਮ ਪੁੱਛਿਆ ਆਬੂ ਆਬੂ ਕੌਣ ਇਹਨੇ ਕਿਹਾ ਆਬੂ ਤੇ ਇੱਥੇ ਕੋਈ ਨਹੀਂ ਆ ਸਾਬੂ ਆ ਅਹ ਸਾਬੂ ਕੌਣ ਆ ਇਹ ਮੈਂ ਆ ਇਹ ਇਧਰ ਆ ਕੇ ਨਾਲ ਗੱਲ ਕਰਨੀ ਇਹਨੂੰ ਚੁੱਕਿਆ ਤੇ ਗੱਡੀ ਲੈ ਗਏ ਨਾ ਅੱਥੋਂ ਗੱਡੀ ਲੈ ਕੇ ਜਿੱਥੇ ਰਸਤੇ ਜਿੱਦਾਂ ਟੋਲ ਟੈਕਸ ਆਇਆ ਜਾਂ ਜਿੱਥੇ ਕੈਮਰਾ ਆਇਆ ਇਹਨੂੰ ਲੰਮੇ ਪਾਉਂਦੇ ਗਏ ਨਾ ਉਦੇ ਬਾਅਦ ਵਿੱਚ ਅਨੂ ਸੀਏ ਸਟਾਫ ਪਤਾ ਨਹੀਂ ਕਿਹੜਾ ਕਮਰਾ ਦੱਸਣ ਦੇ ਦਾ ਛੋਟਾ ਮੈਂ ਤੇ ਆਇਆ ਨਹੀਂ ਹੈਗਾ ਛੋਟੇ ਕਮਰੇ ਲੰਮੇ ਪਾ ਕੇ ਤੈਨੂੰ ਡਾਂਗ ਫੇਰੀ ਆ ਜਿਹੜਾ ਕਿ ਇਹਦੇ ਵਿੱਚ ਕੋਈ ਕਸੂਰ ਨਹੀਂ ਆ ਮੈਂ ਇਹਦਾ ਭਰਾ ਆ ਵੱਡਾ ਮੈਂ ਅੱਜ ਤੱਕ ਮੇਰੀ 60 ਸਾਲ ਉਮਰ ਹੋ ਗਈ ਆ ਮੈਂ ਇਹਨੂੰ ਕਦੀ ਸ਼ਰਾਬ ਪੀਂਦੇ ਵੀ ਨਹੀਂ ਦੇਖਿਆ ਹੁਣ ਪਤਾ ਲੱਗਾ ਵੀ ਮੈਂ ਪੈਕ ਕਦੇ ਕਦੇ ਲਾਂਦਾ ਰਿਆ ਮੇਰੇ ਸਾਹਮਣੇ ਬੀੜੀ ਵੀ ਨਹੀਂ ਕਦੀ ਪੀਤੀ ਤੇ ਅਸੀਂ ਕਹਿੰਦੇ ਆ ਵੀ ਚਲੋ ਜੇਕਰ ਇਹ ਨਸ਼ਾ ਪੱਤੇ ਦਾ ਕੰਮ ਕਰਦਾ ਇਹਨੂੰ ਅੰਦਰ ਠੋਕਣਾ ਚਾਹੀਦਾ ਅੱਜ ਨਵੀ ਆ ਲੰਬੜਦਾਰ ਮੋਤਵਾਰ ਮੰਡਲ ਐਕਸ਼ ਜਾਂ ਐਮ ਐਲ ਏ ਸਭ ਜਿਹੜੇ ਆਏ ਨਾ ਅਗਰ ਇਹ ਕਹਿੰਦੇ ਨਾ ਕਿ ਇਹ ਨਸ਼ਾ ਕੰਮ ਕਰਦਾ ਜਾਂ ਪੁਲਿਸ ਇਹਨਾਂ ਨੂੰ ਕੋਈ ਸਾਬਤ ਕਰ ਦੇ ਵੀ ਨਸ਼ਾ ਆਹੀਂ ਇਹਦੇ ਪਿੱਛੇ ਨਹੀਂ ਆਵਾਂਗੇ ਆਹੀਂ ਸਚਾਈ ਇਹ ਲੈਣੀ ਆ ਕਿ ਇਹਦੇ ਨਾਲ ਨਜਾਇਜ਼ ਜਿਹੜੇ ਚਾਰ ਬੰਦੇ ਸਿਵਲ ਚ ਆਏ ਨਾ ਉਹ ਕਿਉਂ ਆ ਕੇ ਤੈਨੂੰ ਚੁੱਕ ਕੇ ਲੈ ਗਏ ਜਾਂ ਤੇ ਕੋਈ ਪਰਚਾ ਨਹੀਂ ਹੋਇਆ ਜੀ ਹਾਂਜੀ ਮੈਂ ਪਿੰਡ ਦਾ ਤਿੰਨ ਵਾਰੀ ਮੈਂਬਰ ਰਹਿ ਚੁੱਕਿਆ ਮੇਰੇ ਕੋਲ ਕੋਈ ਸ਼ਿਕਾਇਤ ਨਹੀਂ ਇਹਦੀ ਆਈ ਹਾਂ ਈ ਲੱਗਦਾ ਕਿ ਕਿੰਨੇ ਕੰਮ ਕਰਾਇਆ ਹੋ ਸਕਦਾ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਕੰਨ ਕਰਾਇਆ ਕੰਨੇ ਕਰਾਇਆ ਮੈਂ ਮੈਨੂੰ ਉਸ ਪੁਲਿਸ ਵਾਲਿਆਂ ਤੇ ਹੈਗਾ ਕਿ ਉਹ ਬੰਦੇ ਆ ਕੇ ਦੀ ਚੁੱਕ ਕੇ ਲੈ ਗਏ ਕਿਉਂ ਲੈ ਗਏ ਮੈਨੂੰ ਕਿਸੇ ਦਾ ਜਾਣਕਾਰੀ ਹੋਰ ਕੋਈ ਨਹੀਂ ਹੈ ਕੀ ਮੰਗ ਕਰਦੇ ਮੈਨੂੰ ਇਹ ਮੰਗ ਕਰਦੇ ਆ ਅਸੀਂ ਤੁਹਾਡੇ ਪ੍ਰਸ਼ਾਸਨ ਤੋਂ ਕਿ ਜਿਹੜੀ ਹੈ ਨਜਾਇਜ਼ ਹੋਈ ਹੈ ਗਰੀਬ ਬੰਦੇ ਨਾਲ ਚੱਲਨ ਜੋਗਾ ਨਹੀਂ ਰਿਹਾ ਏ ਘਟ ਤੋਂ ਘਟ ਦੇ ਕੋਈ 2 ਮਹੀਨੇ ਮੰਜੇ ਤੇ ਪਾ ਕੇ ਇਹਦੇ ਵਿੱਚ ਛੋਟੇ ਛੋਟੇ ਬੱਚੇ ਨੇ ਕਿੱਥੋਂ ਰੋਟੀ ਕਮਾਏਗਾ ਕਿੱਥੋਂ ਖਵਾਏਗਾ ਤੇ ਮੈਂ ਪ੍ਰਸ਼ਾਸਨ ਤੇ ਇਹ ਮੰਗ ਕਰਨਾ ਪਈ ਇਹਦੇ ਬਾਰੇ ਕੋਈ ਸੋਚਿਆ ਜਾਏ ਤੇ ਜਿਹੜੀ ਇਹਦੇ ਨਾਲ ਨਜਾਇਜ਼ ਹੋਇਆ ਉਹਦੇ ਤੁਹਾਨੂੰ ਜਲਦੀਪ ਅਜਾ ਵੀਲਚੇਅਰ ਤੇ ਕੰਨਾ ਵੀ ਇਦਾਂ ਹੀ ਹੈਗਾ ਬਿਲਕੁਲ ਨਹੀਂ ਜੀ ਰਾਜ ਮਿਸਤਰੀ ਕੰਮ ਕਰ ਰਿਹਾ ਸਵੇਰੇ ਦਿਹਾੜੀ ਲਾਣ ਗਿਆ ਠੀਕ ਠਾਕ ਹੋਏ ਤੇ ਦਿਹਾੜੀ ਲਾਣ ਜਾਂਦਾ ਬੰਦਾ ਕੋਈ ਬੀਲਚੇਅਰ ਲੈ ਕੇ ਥੋੜਾ ਜੰਦਾ ਦਿਹਾੜੀ ਲਾ ਬੀਲਚੇਅਰ ਤੇ ਆਇਆ ਜਿਲੇ ਥੋਂ ਥਾਣੇੋਂ ਨਿਕਲਿਆ ਪੁਲਿਸ ਵਾਲਿਆਂ ਨੇ ਘੁੱਟਿਆ ਤੇ ਇਸ ਤਰ੍ਹਾਂ ਹੋਇਆ ਤੇ ਕੁਲਦੀਪ ਹੈਗਾ ਕੋਈ ਜੰਗਲਪਿੰਡ ਦਾ ਉਹਨਾਂ ਦੇ ਨਾਲ ਪਿੰਡ ਦੇ ਵੀ ਬੰਦੇ ਆਏ ਨਾਲ ਹੋਰ ਬੰਦੇ ਵੀ ਆਏ ਹੋਏ ਆ ਜੋ ਜਿਨ੍ਹਾਂ ਨੇ ਉਹਨਾਂ ਨੂੰ ਕੋਈ ਕਦੇ ਕਿ ਪੁਲਿਸ ਮੁਲਾਜ਼ਮ ਕੋਈ ਲੈ ਕੇ ਆਏ ਸੀ ਤੇ ਇਹਨਾਂ ਨੂੰ ਕੋਈ ਉਹਨਾਂ ਨੂੰ ਡਾਊਟ ਸੀਗਾ ਪਰ ਇਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੀ ਉਹ ਡਾਊਟ ਹੈ ਉਹ ਗਲਤ ਹੈ ਇਹ ਬੰਦਾ ਸਹੀ ਆ ਤੇ ਅਸੀਂ ਵੈਰੀਫਾਈ ਕਰਾਂਗੇ ਇਹਦਾ ਵੀ ਇਹਨਾਂ ਦੀ ਵੀ ਅਸੀਂ ਗੱਲਬਾਤ ਸੁਣ ਲਈ ਆ ਤੇ ਜਿਹੜੇ ਜਿਹੜੇ ਬੰਦੇ ਜਿਨ੍ਹਾਂ ਨੇ ਕੋਈ ਇਹਦਾ ਹੀ ਗਲਤ ਨਾਮ ਦਿੱਤਾ ਆ ਤਾਂ ਫਿਰ ਜੇ ਗਲਤ ਹੋਇਆ ਤਾਂ ਫਿਰ ਉਹ ਵੀ ਅਸੀਂ ਵੈਰੀਫਾਈ ਕਰਕੇ ਜਿਹੜੇ ਮੁਲਾਜ਼ਮ ਹੋ ਉਹਨਾਂ ਤੋਂ ਵੀ ਪੁੱਛਾਂਗੇ ਕੋਈ ਨਾ ਕੋਈ ਕਿਦਾਂ ਦੀ ਕੋਈ ਇਨਫੋਰਮੇਸ਼ਨ ਸੀਗੀ ਅਕੋਰਡਿੰਗਲੀ ਜੋ ਵੀ ਬਣਦੀ ਕਾਰਵਾਈ ਕੀਤੀ ਜਾ